ਮੇਰਾ ਨਾਮ ਕਸ਼ਮੀਰ ਸਿੰਘ ਵਾਸੀ ਝਾਵਰ ਸਾਡੇ ਆਟੋ ਜੁਨੀਆ ਦਾ ਨਾਮ ਡੀ ਗੁਰਦਾਸਪੁਰ ਪੈਸੇਂਜਰ ਵੈਨ ਐਸੋਸੀਏਸ਼ਨ ਰਜਿਸਟਰਡ ਨੰਬਰ ਡੀ ਆਈ ਸੀ ਬੀ ਟ ਐਲ 36 ਆਫ 224 225 ਇਹਦੇ ਵਿੱਚ ਸਰ ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਸਬਕਰੀ ਬਣਾ 24-25 ਸਾਲ ਤੋਂ ਇੱਥੇ ਆਟੋ ਜੁਨੀਆ ਦਾ ਮੈਂ ਪ੍ਰਧਾਨ ਹਾਂ ਮੈਂ ਬਕਾਇਦਾ ਇਲੈਕਸ਼ਨ ਲੜ ਕੇ ਜੁਨੀਆ ਦਾ ਪ੍ਰਧਾਨ ਬਣਿਆ ਸੀ ਜੋ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਜੇ ਤੱਕ ਕਰ ਰਿਹਾ ਹਾਂ ਅਜੇ ਤੱਕ ਮੇਰੇ ਤੇ ਕੋਈ ਅਸੋਜਾ ਦਾਅਵਾ ਨਹੀਂ ਹੈ ਦਿਲ ਲਕਦੰਡਰੋਲ ਹੈ ਕੋਈ ਮੇਰੇ ਤੇ ਕੋਈ ਦਾਗ ਨਹੀਂ ਹੈ ਕਿਸੇ ਦਾ ਵੀ ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਤੱਕੇਸ਼ਾ ਹੀ ਹੋਈ ਹੈ ਉਹ ਤਾਂ ਕਿਸਾ ਹੀ ਇਹ ਆ ਸਰ ਗੁੰਡਾਗਰਦੀ ਕੀਤੀ ਗਈ ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ ਸਾਰੀ ਸਰਕਾਰੀ ਸੈਦ ਉੱਤੇ ਹੋਇਆ ਔਰ ਮੈਂ ਪ੍ਰਸ਼ਾਸਨ ਨੂੰ ਹੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ ਹਾਰ ਜਿੱਤ ਬਣੀ ਆ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਹਾਰ ਜਾਗਾ ਮੈਂ ਜੁਨੀਆ ਦੀ ਪ੍ਰਧਾਨਗੀ ਤੋਂ ਸਿਫਾ ਦੇ ਦਾਂਗਾ ਮਗਰ ਉਹ ਕੰਮ ਨਹੀਂ ਹੋਇਆ ਸਰ ਅੱਜ ਇਹ ਕੰਮ ਹੋਇਆ ਵਾ ਇੱਥੇ 12 ਬੰਦੇ ਬੁਲਾ ਕੇ ਕਾਫੀ ਬੰਦੇ ਬਾਹਰੋਂ ਆਏ ਜਿਨ੍ਹਾਂ ਗੁੰਡਾਗਰਦੀ ਕੀਤੀ ਇੱਥੇ ਅਰਜ ਕੇ ਔਰ ਆਪਣੇ ਆਪ ਹੀ ਪ੍ਰਧਾਨ ਉਹਨਾਂ ਚੁਣ ਲਿਆ ਔਰ ਆਪਣੇ ਆਪ ਹੀ ਹਾਰ ਪਾ ਲਿਆ ਔਰ ਇੱਥੇ ਨਜਾਇਜ਼ ਨਾਹਰੇਬਾਜੀ ਕੀਤੀ ਗਈ ਨਜਾਇਜ਼ ਮੇਰੀ ਸ਼ਾਨ ਦੇ ਬਰਖਾ ਬੋਲਿਆ ਗਿਆ ਔਰ ਇਹ ਜੋ ਵੀ ਹੋ ਰਿਹਾ ਇਹ ਸਰਾਸਰ ਗਲਤ ਹੈ ਇਹ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਮੈਂ ਜੁਨੀਆ ਦਾ ਪ੍ਰਧਾਨ ਹਾਂ ਮੇਰੇ ਕੋਲ ਜੁਨੀਅਰ ਰਜਿਸਟਰਡ ਹੈ ਮੇਰੀ ਇਲੈਕਸ਼ਨ ਕਰਾਈ ਜਾਵੇ ਔਰ ਮੈਨੂੰ ਹਿਸਾਬ ਦਵਾਇਆ ਜਾਵੇ ਇਹਨਾਂ ਦੀ ਸਰ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਇਹ ਕੋਈ ਇਹਨਾਂ ਦੀ ਜੁਨੀਅਰ ਦੀ ਮਾਨਤਾ ਨਹੀਂ ਹੈ ਮੇਰੇ ਕੋਲ ਮਾਨਤਾ ਪੂਰੀ ਹੈ ਇਹਨਾਂ ਕੋਈ ਮਾਨਤਾ ਨਹੀਂ ਹੈ ਇਹਨਾਂ ਸਿਰਫ ਇੱਕ ਗੁੰਡਾਗਰਦੀ ਕਰਕੇ ਆਹ ਕੰਮ ਅੱਜ ਮੇਰੇ ਨਾਲ ਕੀਤਾ ਔਰ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ ਪਰ ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਲੜਾਈ ਝਗੜਾ ਕਰਨ ਦਾ ਬਗਾਰ ਬਾਹਰੋਂ ਬੰਦੇ ਲਿਆਂਦੇ ਜਿਹੜੇ ਜੂਨੀਅਨ ਦੇ ਮੈਂਬਰ ਇੱਥੇ ਹੈਗੇ ਸੀ ਜਿਹੜੇ ਜੂਨੀਅਨ ਦੇ ਡਰਾਈਵਰ ਮੈਂਬਰ ਜਾਂ ਮਾਲਕ ਚੱਲਦੇ ਸੀ ਉਹ ਵੀ ਬੰਦੇ ਹੈਗੇ ਸੀ ਪਰ ਇਹਨਾਂ ਬਾਹਰ ਆਣ ਕੇ ਧੱਕੇਸ਼ਾਹੀ ਕਰਕੇ ਆਪਣੇ ਆਪ ਹੀ ਪ੍ਰਧਾਨ ਬਣਾ ਕੇ ਆਪਣੇ ਆਪ ਹੀ ਹਾਰ ਪਾ ਕੇ ਆਪਣੇ ਆਪ ਹੀ ਨਾਰੇ ਬਾਜੀ ਪਰ ਇੱਥੇ ਜਦੋਂ ਇਕੱਠ ਹੋਇਆ ਸਾਰੀ ਜੂਨੀਅਨ ਦਾ ਸਾਰੀ ਜੂਨੀਅਨ ਨੇ ਮਿਲ ਕੇ ਮੈਨੂੰ ਪ੍ਰਧਾਨ ਬਣਾਇਆ ਠੀਕ ਹੈ ਜੀ ਪ੍ਰਧਾਨ ਬਣਨ ਤੋਂ ਪਹਿਲਾਂ ਸਾਡਾ ਕੋਈ ਸਾਥੀ ਸੀ ਉਹਨਾਂ ਨੇ ਆਣ ਕੇ ਸਰਦਾਰ ਕਸ਼ਮੀਰੀ ਜੀ ਨੂੰ ਕਿਹਾ ਕਿ ਤੁਸੀਂ ਆ ਜਾਓ ਕਿਉਂਕਿ ਜੂਨੀਅਨ ਸਾਰੀ ਉਹਦੇ ਆਲਾ ਪਰ ਇਹ ਕਹਿੰਦਾ ਵੀ ਨਹੀਂ ਮੈਂ ਇਲੈਕਸ਼ਨ ਕਰਾਉਣੀ ਹੈ ਉਸ ਬੰਦੇ ਨੇ ਇਹਨੂੰ ਕਿਹਾ ਵੀ ਚਲੋ ਜੇ ਇਲੈਕਸ਼ਨ ਕਰਵਾਇਆ ਤਾਂ ਤੁਸੀਂ ਆਪਣੇ ਬੰਦੇ ਆਪਣੇ ਹਲ ਕਰ ਲਓ ਉਹਦੇ ਉਹਦੇ ਹਲ ਚੱਲ ਜਾਂਦੇ ਆ ਤੇ ਆਪਣਾ ਪ੍ਰਧਾਨ ਚੁਣ ਲਓ ਇਹ ਕਹਿੰਦੇ ਨਹੀਂ ਜੀ ਅਸੀਂ ਹੀ ਵੋਟਾਂ ਹੀ ਪਾਉਣੀਆਂ ਨੇ ਅਸੀਂ ਇਦਾਂ ਨਹੀਂ ਕਰਨਾ ਉਹ ਕਹਿੰਦੇ ਵੀ ਵੋਟਾਂ ਤੇ ਪੈ ਨਹੀਂ ਸਕਦੇ ਆ ਇਸ ਕਰਕੇ ਉਹਨਾਂ ਨੇ ਅਨਸਰਵ ਸੰਤਿਨਾਸਾ ਦੀ ਯੂਨੀਅਨ ਦੇ ਪ੍ਰਧਾਨ ਬਣਾ ਪਰ ਉਹ ਕਹਿੰਦੇ ਵੀ ਜਿਹੜੇ ਜਿਹੜੀ ਤੋਂ ਲਈ ਇਹ ਮੈਥ ਦੇ ਪ੍ਰਧਾਨ ਕੀ ਦੀਆਂ ਨੇ ਨਾ ਕਾਗਜ਼ ਵੀ ਹੈਗੇ ਆ ਪਰ ਉਹ ਕਹਿੰਦੇ ਵੀ ਇਹਨਾਂ ਕੋਲ ਕਾਗਜ਼ ਹੀ ਨਹੀਂ ਆ ਕਿਸੇ ਪ੍ਰਧਾਨ ਬਣਾ ਦਿੱਤੇ ਗਏ ਸਰਦਾਰ ਜੀ ਮੇਰੀ ਇੱਕ ਗੱਲ ਆ ਜੀ ਵੇਖੋ ਕੋਈ ਵੀ ਮਾਂ ਦੇ ਪੇਟ ਚੋਂ ਜਨਮ ਲੈਂਦਾ ਜਿਹੜਾ ਤੁਰ ਨਹੀਂ ਸਕਦਾ ਵੀ ਜਦੋਂ ਆਪਾਂ ਇੱਥੇ ਬੈਠਾਂਗੇ ਅਸੀਂ 20 ਤਰੀਕ ਤੱਕ ਜਿਹੜੀ ਆਡੀ ਯੂਨੀਅਨ ਦੀ ਹੈਗੀ ਨਾ ਰਜਿਸਟ੍ਰੇਸ਼ਨ ਉਹ ਇੱਥੇ ਆਜੇ ਜਿਹੜਾ ਮਰਜ਼ੀ ਜਾਣ ਘਰ ਆਡੀ ਰਜਿਸਟ੍ਰੇਸ਼ਨ ਵੇਖ ਸਕਦਾ ਇਹਨਾਂ ਨੇ ਇਨਾਂ ਚਾਰ ਇੱਥੇ ਪ੍ਰਧਾਨਗੀ ਕੀਤੀ ਆ ਇਹਨਾਂ ਕੋਲ ਕੁਝ ਨਹੀਂ ਸੀ ਹਗਾ ਹੁਣ ਇਹਨਾਂ ਨੇ ਅਟੈਚ ਕਰਾਈ ਬਟਾਲੇ ਨਾਲ ਪਹਿਲਾਂ ਇਹਨਾਂ ਦੇ ਕੋਲ ਕੁਝ ਨਹੀਂ ਸੀ ਹਗਾ ਤੁਹਾਨੂੰ ਕਿਹਾ ਜਿਹੜਾ ਬਣਾਇਆ ਗਿਆ ਤੁਹਾਨੂੰ ਫਰਲ ਲੜ ਕੇ ਬਣਾਇਆ ਗਿਆ ਬਿਲਕੁਲ ਜੀ ਜਿਹੜੀ ਆਡੀ ਯੂਨੀਅਨ ਆ ਤਾਰੀ ਵਾਲਾ ਗਰਦਾਸਪੁਰ ਵਾਲੇ ਜਿਹੜੇ ਜਿੰਨੇ ਆਟੋ ਡਰਾਈਵਰ ਮਾਲਕ ਜਿੰਨੇ ਵੀ ਆ ਇਹਨਾਂ ਸਾਰਿਆਂ ਮੇਰੇ ਵੀਰਾਂ ਨੇ ਮੈਨੂੰ ਕੱਲੇ ਨੂੰ ਕਹਿ ਕੇ ਸਪੈਸ਼ਲ ਇਨਵਾਈਟ ਕਰਕੇ ਤੇ ਮਨ ਪ੍ਰਧਾਨ ਬਣਾਇਆ ਸਰਪਸੰਤੀ ਨਾਲ